ਰਾਜਪੁਰਾ ਤੋਂ ਵੱਡੀ ਰਾਜਨੀਤਿਕ ਹਲਚਲ ਸੰਦੀਪ ਬਾਲੀਆ Shiv Sena Hindu Taksali ਵਿੱਚ ਸ਼ਾਮਲ ਹੋਏ। ਰਾਜਪੁਰਾ ਤੋਂ ਵੱਡੀ ਖਬਰ ਆ ਰਹੀ ਹੈ ਜਿੱਥੇ ਸਮਾਜ ਸੇਵਕ ਸੰਦੀਪ ਬਾਲੀਆ ਰਸਮੀ ਤੌਰ ਤੇ Shiv Sena Hindu Taksali ਵਿੱਚ ਸ਼ਾਮਲ ਹੋ ਗਏ ਹਨ। ਸੰਦੀਪ ਬਾਲੀਆ ਦੀ ਸ਼ਮੂਲੀਅਤ ਰਾਜਪੁਰਾ ਵਿੱਚ ਆਯੋਜਿਤ ਇੱਕ ਵਿਸ਼ੇਸ਼ ਪ੍ਰੋਗਰਾਮ ਦੌਰਾਨ ਕੀਤੀ ਗਈ। ਜਿੱਥੇ ਸ਼ਿਵ ਸੈਨਾ ਹਿੰਦੂ ਟਕਸਾਲੀ ਦੇ ਰਾਸ਼ਟਰੀ ਮੁਖੀ ਸੰਦੀਪ ਸੋਨੂ ਪੰਪ ਵਾਲਾ ਅਤੇ ਰਾਸ਼ਟਰੀ ਧਾਰਮਿਕ ਪ੍ਰਚਾਰਕ ਰਜੀਵ ਬੱਬਰ ਵਿਸ਼ੇਸ਼ ਤੌਰ ਤੇ ਮੌਜੂਦ ਸਨ ਪਾਰਟੀ ਅਧਿਕਾਰੀਆਂ ਤੇ ਵਰਕਰਾਂ ਨੇ ਪ੍ਰੋਗਰਾਮ ਵਿੱਚ ਬਾਲੀਆ ਦਾ ਨਿੱਘਾ ਸਵਾਗਤ ਕੀਤਾ ਇਸ ਮੌਕੇ ਸੰਦੀਪ ਬਾਲੀਆ ਨੇ ਕਿਹਾ ਕਿ ਉਹ ਹਮੇਸ਼ਾ ਰਾਸ਼ਟਰਵਾਦੀ ਸੋਚ ਦੇ ਹੱਕ ਵਿੱਚ ਰਹੇ ਹਨ ਅਤੇ ਹੁਣ ਸ਼ਿਵ ਸੈਨਾ ਹਿੰਦੂ ਟਕਸਾਲੀ ਵਿੱਚ ਸ਼ਾਮਲ ਹੋ ਕੇ ਸਮਾਜ ਅਤੇ ਨੌਜਵਾਨਾਂ ਦੀ ਮਜ਼ਬੂਤੀ ਨਾਲ ਕੰਮ ਕਰਨਾ ਚਾਹੁੰਦੇ ਹਨ ਉਨਾ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਉਹ ਪਾਰਟੀ ਦੀ ਵਿਚਾਰਧਾਰਾ ਨੂੰ ਹਰ ਪਿੰਡ ਅਤੇ ਹਰ ਗਲੀ ਤੱਕ ਲੈ ਜਾਣਗੇ ਇਸ ਦੇ ਨਾਲ ਹੀ ਪਾਰਟੀ ਆਗੂਆਂ ਨੇ ਬਾਲੀਆ ਦੇ ਪਾਰਟੀ ਵਿੱਚ ਸ਼ਾਮਲ ਹੋਣ ਨੂੰ ਸੰਗਠਨ ਲਈ ਇੱਕ ਮਜ਼ਬੂਤ ਕਦਮ ਦੱਸਿਆ ਅਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਉਹਨਾਂ ਦੇ ਸ਼ਾਮਲ ਹੋਣ ਨਾਲ ਰਾਸਪੁਰਾ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਪਾਰਟੀ ਨੂੰ ਨਵੀਂ ਊਰਜਾ ਅਤੇ ਤਾਕਤ ਮਿਲੇਗੀ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਦੀਪਕ ਕੁਮਾਰ ਰਾਸਪੁਰਾ ਦੀ ਰਿਪੋਰਟ ਜੈ ਸ਼੍ਰੀ ਰਾਮ ਜੀ ਸਾਰਨ ਅੱਜ ਮੈਂ ਸ਼ਿਵ ਸਨਾਹ ਹਿੰਦੂ ਟਕਸਾਲੀ ਦੇ ਪਰਿਵਾਰ ਵਿੱਚ ਸ਼ਾਮਲ ਹੋਇਆ ਮੈਂ ਆਪਣੇ ਤਨ ਮਨ ਤਾਂ ਨਾਲ ਸ਼ਿਵ ਸਨਾਹ ਹਿੰਦੂ ਟਕਸਾਲੀ ਦੀ ਜੇਰੀ ਵੀ ਸੇਧਾਂ ਤੇ ਉਹਨਾਂ ਦੇ ਖਰਾ ਚੱਲਾਂਗਾ ਕੋਈ ਗਲਤ ਕੰਮ ਕੁਝ ਨਹੀਂ ਹੁੰਦਾ ਇਹਨਾਂ ਦੀ ਜੀਵ ਸੇਵਾਵਾਂ ਦੇਖਦੇ ਹੋਏ ਅੱਜ ਮੈਂ ਇਹਨਾਂ ਦੇ ਨਾਲ ਸ਼ਾਮਲ ਹੋ ਰਿਹਾ ਜੈ ਸ਼ਿਵ ਆਨਲਾਈਨ ਟਾਈਮ ਤੇ ਕੀ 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 ਆਨਲਾਈਨ ਟਾਈਮ 'ਚ ਬਹੁਤ ਕੁਝ ਕੀਤਾ ਜਾਏਗਾ ਓਹ ਹੌਲੀ ਹੌਲੀ ਤੁਹਾਨੂੰ ਸਾਰਾ ਜਾਗੋ ਜਾਗਰ ਹੋ ਜਾਏਗਾ ਅਜੀ ਪਤਾ ਜੀ ਰਾਜਗੁਰਾ ਪੁੱਛਿਓ ਕੀ ਮਤ ਲਾਉਂਦਾ जय श्री राम मैं संदीप मौसो हूं कामपड़ा राष्ट्रीय प्रादेशिक शिवसेना हिंदी आज आज हम राजपुरे आए जी और ते बलिया साहब ने ਸਾਡੇ ਪਰਿਵਾਰ ਚ ਅੱਜ ਸ਼ਾਮਲ ਹੋਏ ਨੇ शिवसेना ਚ ਅਸੀਂ ਇਹਨਾਂ ਨੂੰ ਸ਼ਾਮਲ ਕਰਨ ਤੇ ਵਧਾਈ ਦੇਣ ਵਾਸਤੇ ਆਏ ਆ ਤੇ ਸਾਡੇ ਸਿੱਟੀ ਸਾਹਿਬ ਨੇ ਜੀ ਤੇ ਆਹ ਬੈਠੇ ਨੇ ਸਾਡੇ ਸਿੱਟੀ ਸਾਹਿਬ जय श्री राम ਤੇ ਅੱਜ ਅਸੀਂ ਰਾਜਪੁਰੇ ਤਾਂ ਆਏ ਤੇ ਕਿ ਅਸੀਂ ਪਰਿਵਾਰ ਆਪਣਾ ਬੜਾ ਕੀਤਾ ਇੱਕ ਮੋਤੀ ਅਸੀਂ ਪਰਿਵਾਰ ਚ ਅਸੀਂ ਹੋਰ ਫਰੋਲਿਆ ਇੱਥੇ ਦੇ ਰਾਜਪੁਰੇ ਦੇ ਕੰਮ ਕਰਾਣੇ ਵਧੀਆ ਬੰਦੇ ਨੇ ਤੇ ਤਾਂ ਅਸੀਂ ਅੱਜ ਰਾਜਪੁਰੇ ਆਏ। ਹੋਰ ਕੀ ਕਹਿਣਾ ਹੈ? ਅੱਜ ਕਹਿੰਦਾ ਕਿ ਜਨਾਇਕ થોੜੇ ਦਿਨ ਹੋ ਉਹ ਤੁਸੀਂ ਵੀਡੀਓ ਦੇਖੀ ਹੋਣੀ। ਅਮਰਤਪਾਲ ਮੋਰੀ ਦੀ ਉਹਨੇ ਇੱਕ ਲੇਡੀਜ਼ ਨੂੰ ਮਾਰਤਾ। ਪਹਿਲਾਂ ਉਹ ਲੇਡੀਜ਼ ਨਾਲ ਯੂਜ਼ ਕਰਦਾ ਰਿਹਾ ਲੇਡੀਜ਼ ਨੂੰ ਪੈਸੇ ਵੀ ਲੁੱਟੇ ਇੱਜ਼ਤ ਵੀ ਲੁੱਟੀ ਬਹੁਤ ਕੁਝ ਕਰਤਾ ਰਿਹਾ। ਜਦ ਉਹਦਾ ਪਤਾ ਲੱਗਿਆ ਕਿ ਉਹ ਲੇਡੀਜ਼ ਰੋਲਾ ਪਾਊਗੀ ਅਮਰਤਪਾਲ ਮੋਰੀ ਦਾ। ਉਨੇ ਉਹਦਾ ਕਤਲ ਕਰਤਾ ਕਤਲ ਕਰਕੇ ਉਹਦਾ ਵੀਡੀਓ ਮੋਬਾਈਲ ਵੀ ਨਾਲ ਲੈ ਗਿਆ ਕਿਉਂਕਿ ਉਹ ਮੋਬਾਈਲ ਦੇ ਵਿੱਚ ਉਹਦੇ ਭੇਤ ਸਾਰੇ ਹੰਤਮਾ ਹੋ ਗਏ ਉਹ ਕਹਿੰਦਾ ਮੈਂ ਪੰਜਾਬ ਦਾ ਮਾਹੌਲ ਠੀਕ ਕਰਾਂ ਮਾਹੌਲ ਥੋੜੀ ਆਪਾਂ ਕੋਈ ਦੇਖੋ ਆਪਾਂ ਸੰਸਾਰ 'ਚ ਰਹਿੰਦੇ ਆ ਕੋਰਟ ਵੀ ਨੇ ਪੁਲਿਸ ਵੀ ਹੈ ਸਾਰਾ ਕੁਝ ਹੈ ਫਿਰ ਤਾਂ ਜੇ ਆਪਾਂ ਆਪ ਹੀ ਫੈਸਲੇ ਕਰਨ ਲੱਗ ਗਏ ਤੇ ਆਪਾਂ ਕੋਰਟ ਜਾਂ ਪੁਲਿਸ ਵਾਲੇ ਜਾਂ ਜਿੰਨੇ ਵੀ ਥਾਣੇ ਜਿੰਦੇ ਲਾ ਦਿੰਨੇ ਆ ਆਪਾਂ ਉਹਨਾਂ ਨੂੰ ਕਿ ਲੋੜ ਹੀ ਨਹੀਂ ਹੈ ਨਾਲੇ ਪੰਜਾਬ ਚ ਉਹਨੇ ਇਹ ਜਿਆ ਕੀ ਕੀਤਾ ਮੋਬਾਈਲ ਚ ਹੈ ਜਿਆ 20 ਸੈਡਾ ਨੇ ਕਿ ਜੇ ਆਪਾਂ ਖੋਲ੍ਹੇ ਬਹੁਤ ਕੁਝ ਦਿਖਦਾ ਹੈ ਪਰ ਕੋਈ ਜ਼ਰੂਰਤ ਨਹੀਂ ਹੈ ਕਿ ਆਪਾਂ ਸਾਡਾ ਖੋਲਣੀਆਂ ਨੇ ਬਾਕੀ ਉਹ ਕਹਿੰਦਾ ਮੈਂ ਪੰਜਾਬ ਚ ਹੋਣ ਨਹੀਂ ਦਿੰਦਾ ਹੋਣ ਦਾ ਮਤਲਬ ਨਹੀਂ ਹੈ ਸਿਰਫ ਉਹਨੇ ਆਪਣੀ ਗਾਜਤ ਭਲਾਣੀ ਸੀ ਫਰੋਤੀ ਮੰਗਣੇ ਦੇ ਲੋਕਾਂ ਤੋਂ ਕਿ ਮੈਂ ਨਹੀਂ ਤੈਨੂੰ ਮਾਰ ਦੂੰਗਾ ਮੈਨੂੰ ਇੰਨੇ ਪੈਸੇ ਦੇ ਦੋ ਜਾਂ ਆਹ ਕਰੋ ਉਹ ਤਾਂ ਫਰੋਤੀ ਦੇ ਚੱਕਰ ਚ ਸੀਗਾ ਅਮਰਤਵਾਲ ਮੂਰੀਆ ਕੋਈ ਉਹਨੇ ਪੰਜਾਬ ਦਾ ਸੁਧਾਰ ਨਹੀਂ ਕਰਨਾ ਸੀਗਾ ਇਹ ਪੰਜਾਬ ਦਾ ਸਰਕਾਰ ਨਾਲ ਤੇ ਦਰਖਾਸਤ ਕਿਉਂ ਨਹੀਂ ਦਿੱਤੀ ਅਜੇ ਤੱਕ ਪਹਿਲਾਂ ਨੇ ਕਈ ਬਾਬਿਆਂ ਤੋਂ ਪਹਿਲ ਉੱਤੇ ਦੱਸੋ ਕਿਹੜੇ ਕਿੰਨੇ ਰੋਲੇ ਪਏ ਇਹਨੂੰ ਫੰਡ ਕਿੱਥੋਂ ਆਂਦਾ ਹੈ ਇਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਮੈਨੂੰ ਫੰਡ ਕਿੱਥੋਂ ਆਉਂਦੇ ਇਹਦੇ ਕੋਲ ਤੁਰ ਤੱਕ ਗੱਡੀਆਂ ਲੈ ਕੇ ਜਾਂਦਾ ਹੈ ਕਾਰ ਤੇ ਆਖਰ ਇਹ ਕਿਹੜਾ ਕੋਈ ਬਿਜ਼ਨਸ ਪਿੱਛੋਂ ਵਰ ਕੀ ਹੈ ਮੁਸਲਮਾਨ ਸਿੱਖ ਤਾਂ ਹੈ ਹੀ ਨਹੀਂ ਉਹ ਉਹ ਤਾਂ ਇੱਕ ਬਾਣਾ ਪਾ ਕੇ ਡੁਪਲੀਕੇਟ ਕੰਮ ਕਰ ਰੱਖਿਆ ਉਹਨੇ ਹੈ ਤਾਂ ਉਹ ਮੁਸਲਮਾਨ ਹੀ ਇਸ ਕਰਕੇ ਅਸੀਂ ਕਹਿੰਦੇ ਐਸੇ ਸਰਕਾਰਾਂ ਨੂੰ ਇਹ ਕਹਿੰਦੇ ਨੇ ਜਿਹੜੇ ਇਹ ਜੇ ਕੁੱਤੇ ਬੰਦਿਆਂ ਨੂੰ ਕਿਉਂ ਛੂਟ ਦੇ ਰੱਖੀ ਹੈ ਇਹਨਾਂ ਨੂੰ ਫੜ ਕੇ ਪਰਚੇ ਦੇਣ ਇਹੋ ਜੀ ਸਜ਼ਾ ਦੇਣ ਕਿ ਜਿਵੇਂ ਉਹਨਾਂ ਦੀ ਮਾਤਾ ਰੋਹੀ ਬਚਾਰੀ ਉਹ ਜਨਾਨੀ ਦੀ ਬੱਚੇ ਦੇ ਕੋਲ ਪਾਲਦੀ ਸੀ ਚਾਹੇ 2 ਰੁਪਏ ਘੱਟ ਕਮਾੰਜਾ ਜੋ ਵੀ ਕੁਝ ਕਰਦੀ ਸੀ ਆਕਰ ਉਹਦੇ ਸਿੱਧੇ ਘਰ ਸੀਗਾ ਅਸੀਂ ਇਹ ਕਹਿੰਨੇ ਆ ਸਰਕਾਰ ਨੂੰ ਕਿ ਇਹੋ ਜਿਹੇ ਬੰਦੇ ਨੂੰ फांसी ਦੀ ਸਜ਼ਾ ਦਿੱਤੀ ਜਾਵੇ ਜੇ ਚੰਗਾ ਦੀ ਗੱਲ ਭੱਜਿਆ ਕਿਉਂ ਜਿਵੇਂ ਉਹ ਕਹਿੰਦਾ ਸੀ ਮੈਂ ਇਹਨਾਂ ਦਾ ਸਾਥ ਦੇ ਦਊਂਗਾ ਪਿੱਛੋਂ ਮੈਂ ਪੈਰਵਾਈ ਕਰੂੰਗਾ ਪਰ ਭੱਜਿਆ ਕਿਉਂ ਇਸ ਕਰਕੇ ਅਸੀਂ ਕਹਿੰਦੇ ਸਰਕਾਰ ਨੂੰ ਚੱਕ ਕੇ ਲਿਆ ਕੇ ਤੇ 302 ਦਾ ਪਰਚਾ ਦੇ ਕੇ ਉਮਰ ਕੈਦੀ ਸਜ਼ਾ ਦੇ ਅਪਲ ਤਾਂ ਫਾਂਸੀ ਦੇ ਦੇਣੀ ਚਾਹੀਦੀ ਹੈ ਅਸੀਂ ਨਹੀਂ ਕਹਿੰਦੇ ਕਿ ਇਹ ਜੇ ਬੰਦਰ ਖੁੱਲਾ ਛੱਡੇ ਜਾਵੇ ਇੱਥੇ ਸਰਕਾਰ ਦੀ ਵੀ ਬਦਨਾਮੀ ਹੈ ਤੇ ਕੋ ਸਰਕਾਰ ਨੇ ਖੁੱਲਾ ਛੱਡ ਰੱਖਿਆ ਅਸੀਂ ਇਹ ਕਹਿੰਦੇ ਜੇ ਕੋ ਮਾੜਾ ਕੰਮ ਕਰਦਾ ਹੈ ਪਹਿਲਾ ਪੁਲਿਸ ਹੈਗੀ ਹੈ ਉਹਦੇ ਜਾਵਰ ਕੋਰਟ ਹੈ ਕਿ ਨਾ ਸਜ਼ਾ ਦੇਣ ਨੂੰ ਫਿਰ ਕਰਕੇ ਅਸੀਂ ਕਹਿੰਦੇ ਬਿਲਕੁਲ ਮਾੜਾ ਹੋਇਆ ਸੀ ਨਖੇਦੀ ਕਰਦਿਆ ਇੱਕ ਸਾਡੇ ਤੇ ਆ ਪੰਡਤ ਜੀ ਨੇ ਕੋਈ ਬ੍ਰਮਾਗਰੀ ਜੀ ਉਮ ਇਹਨਾਂ ਦੇ ਹੱਕ ਚ ਬੋਲਦੇ ਤੇ ਕਿ ਜਗਰਾਤੇ ਚ ਜੀ ਨਚਣਾ ਅਗਲੀ ਵੀ ਖੁਸ਼ੀ ਹੈ ਹੁਣ ਮੰਨ ਲਓ ਮੇਰੇ ਘਰ ਫੰਕਸ਼ਨ ਹੈ ਮੈਨੂੰ ਖੁਸ਼ੀ ਹੈ ਮੈਂ ਨਚ ਲਿਆ ਫਿਰ ਕੀ ਹੋਇਆ ਭਗਵਾਨ ਨੂੰ ਮੂਰੀ ਨਚਰੇ ਆਪਾਂ ਗੁਲਤਗੰ ਦਾ ਕਾਪੀ ਦੇ ਇਸ ਕਰਕੇ ਅਸੀਂ ਇਹ ਚੀਜ਼ੇ ਨਕੇਤੀ ਕਰਦੇ ਆ ਜੋ ਵੀ ਪੰਜਾਬ ਮਾਰੇ ਮਾਰਾ ਕੂਗਾ ਸੀ ਉਹ ਨਕੇਤੀ ਕਰਦੇ ਆ ਬਾਕੀ ਸਾਡੇ ਬੱਬਰ ਸਾਹਿਬ ਦੱਸਣਗੇ ਹਾਂ ਜੈ ਸ਼੍ਰੀ ਰਾਮ ਮੈਂ ਰਾਸ਼ਟਰੀ ਤਰ੍ਹਾਂ ਪ੍ਰਕਾਰ ਸੇਸ਼ਨਾ ਹਿੰਦੂ ਕਸਨਿ ਪ੍ਰਜੀਤ ਬੱਬਰ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਘਟਨਾ ਹੋਈ ਹੈ ਕਮਲਕੌਰ ਦੀ ਹੱਤਿਆ ਕੀਤੀ ਗਈ ਅਮਰਪਾਲ ਮੈਰੋ ਬੋਲੋ ਉਹ ਕੀ ਕੈਸਾ ਸਖਸੀਅਤ ਸੀ ਕਮਰਪਾਲ ਮੈਰੋ ਜਿਹਦੇ ਖਿਲਾਫ ਬਹੁਤ ਸਾਰੇ ਮਰਗੇ ਮੁਕਦਮੇ ਦਰਜ ਨੇ ਉਹ ਕ੍ਰਿਮੀਨਲ ਵਿਅਕਤੀ ਹੈ ਦੇਸ਼ ਵਿਰੋਧੀ ਅੰਸਰ ਆ ਉਹ ਉਸ ਦੁਆਰਾ ਉਸ ਦੇਵੀ ਕੰਨਿਆ ਨੂੰ ਜੋ ਵੀ ਸੀਗੀ ਚਾਹੇ ਆਪਣੇ ਘਰ ਪਰਵਾਰ ਨੂੰ ਜੋ ਵੀ ਕਰਦੀ ਸੀ ਆਪਣਾ ਦੀਸ਼ਮ ਬੇਜਦੀ ਸੀ ਜਾਂ ਕੁਝ ਵੀ ਕਰਦੀ ਸੀਗੀ ਉਹ ਜਾਂ ਕੋਈ ਦਿਖਾਉਂਦੇ ਸੀ ਜਾਂ ਕੀ ਵੀਡੀਓ ਕਰਦੀ ਸਾਨੂੰ ਨਹੀਂ ਪਤਾ ਇਸ ਬਾਰੇ ਅਸੀਂ ਉਸ ਦਿਨ ਤੋਂ ਸਾਨੂੰ ਪਤਾ ਲੱਗਿਆ ਵੀ ਜਿਸ ਦਿਨੇ ਇਹਨੇ ਉਹਦੀ ਹੱਤਿਆ ਕੀਤੀ ਜੇ ਉਹ ਕੋਈ ਗਲਤ ਕੰਮ ਕਰਦੀ ਸੀ ਤਾਂ ਸਾਡੇ ਸਰਕਾਰਾਂ ਦੁਆਰਾ ਬਹੁਤ ਸਾਰੇ ਇਹੋ ਜਿਹੇ ਡਿਪਾਰਟਮੈਂਟ ਹੈਗੇ ਜਿੱਥੇ ਉਹਦੀ ਸ਼ਿਕਾਇਤ ਕੀਤੀ ਜਾ ਸਕਦੀ ਪੰਜਾਬ ਪੁਲਿਸ ਦੇ ਵਿਭਾਗ ਐਸੇ ਹੈ ਜਿਹਨੇ ਜਾਂ ਊਮਨ ਦਾ ਲੇਡੀਜ਼ ਦਾ ਬਣਾਇਆ ਹੋਇਆ ਉੱਥੇ ਵੀ ਉਹਦੀ ਸ਼ਿਕਾਇਤ ਕੀਤੀ ਜਾ ਸਕਦੀ ਸੀ ਜ਼ਰੂਰੀ ਵੀ ਹੈ ਕਿ ਸਾਡਾ ਸੰਵਿਧਾਨ ਇਸ ਚੀਜ਼ ਦੀ ਇਜਾਜ਼ਤ ਤਾਂ ਦਿੰਦਾ ਨਹੀਂ ਸਾਨੂੰ ਵੀ ਜੇ ਕੋਈ ਗਲਤ ਕੰਮ ਕਰਦਾ ਉਹਨੂੰ ਮਾਰ ਦਿੱਤਾ ਜਾਵੇ ਉਹਦਾ ਕਤਲ ਕਰ ਦਿੱਤਾ ਜਾਵੇ ਉਹਨੂੰ ਹੱਕ ਕਿਸੇ ਨੇ ਦਿੱਤਾ ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਸਰਕਾਰ ਤੇ ਸੈਟਰ ਸਰਕਾਰ ਤੋਂ ਮੰਗ ਕਰਦੇ ਆਂ ਜਿਹੜਾ ਉਹ ਦੇਸ਼ ਛੱਡ ਕੇ ਭੱਜਿਆ ਉਹਨੂੰ ਵਾਪਸ ਫੜ ਕੇ ਲਿਆਂਦਾ ਜਾਵੇ ਸਭ ਤੋਂ ਸਭ ਤੋਂ ਉਹਨੂੰ ਸਜ਼ਾ ਦਿੱਤੀ ਜਾਵੇ ਉਹਨੂੰ ਸਜ਼ਾਏ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਹੋਰ ਲੋਕਾਂ ਨੂੰ ਵੀ ਜਿਹੜੇ ਦੇਸ਼ ਵਿਰੋਧੀ ਅੰਸਰ ਨੇ ਉਹਨਾਂ ਨੂੰ ਓਕਲਾਵੇ ਉਸ ਤੋਂ ਬਾਅਦ ਅਸੀਂ ਉਹਨਾਂ ਲੋਕਾਂ ਦੀ ਨਿਖੇਦੀ ਕਰਦੇ ਜਿਹੜੇ ਅਮਰਪਾਲ ਮੈਰੋ ਨੂੰ ਫੰਡਿੰਗ ਕਰ ਰਹੇ ਨੇ ਜਾਂ ਉਹਨੂੰ ਬੜਾ ਉਤਸ਼ਾਹ ਕਰ ਰਹੇ ਨੇ ਭਾਈ ਤੂੰ ਬਹੁਤ ਵਧੀਆ ਕੰਮ ਕੀਤਾ ਅਸੀਂ ਉਹਨਾਂ ਲੋਕਾਂ ਦਾ ਵੀ ਵਿਰੋਧ ਕਰਦੇ ਹਾਂ ਕਿਉਂਕਿ ਉਹ ਉਹਨੂੰ ਹੰਲਾਸ਼ੇਰੀ ਦੇ ਰਹੇ ਨੇ ਇਸ ਨਾਲ ਕ੍ਰਾਈਮ ਹੋਰ ਵਧੇਗਾ ਸਾਡੇ ਦੇਸ਼ ਦੇ ਵਿੱਚ ਪਿਛਲੇ ਜਿਹੜੀ ਸਾਡੇ ਹਿੰਦੂ ਤਖਤ ਮੁਖੀ ਜਿਹੜੇ ਨੇ ਗੱਗੀ ਪੰਡਾ ਜੀ ਬ੍ਰਹਮਾਣੰਦਗੀ ਜੀ ਚਲੋ ਸਾਡੇ ਆ ਉਹਨਾਂ ਨਾਲ ਕੋਈ ਵਿਕਾਰ ਆ ਦੀ ਗਲਬਤ ਹੈ ਉਹਨਾਂ ਨੇ ਕਿਹਾ ਵੀ ਘਰਾਂ ਦੇ ਵਿੱਚ ਜਿਹੜੇ ਕੋਈ ਲੋਕ ਜਾਗਰਣ ਕਰਵਾਉਂਦੇ ਨੇ ਉਹਨਾਂ ਨੂੰ ਨੱਚਣਾ ਨਹੀਂ ਚਾਹੀਦਾ ਦੇਖੋ ਜੀ ਹਰ ਇੱਕ ਦੀ ਆਪਣੀ ਖੁਸ਼ੀ ਹੈ ਸਾਡੇ ਜਾਗਰਣ ਦੇ ਵਿੱਚ ਇੱਕ ਪਵਿੱਤਰ ਕਥਾ ਹੈ ਤਾਰਾ ਰਾਣੀ ਦੀ ਕਥਾ ਉਸ ਟਾਈਮ ਕੋਈ ਵੀ ਇਹੋ ਜਿਹਾ ਕੋਈ ਕਰਦਾ ਨੱਚਦਾ ਟੱਪਦਾ ਉਹ ਤਾਂ ਅਸੀਂ ਕਹਿ ਸਕਦੇ ਆ ਪਰ ਜਾਗਰਨ ਦੇ ਵਿੱਚ ਭੇਟਾ ਜਲਦੀਆਂ ਮਾਂ ਦਾ ਗੁਣ ਗਾਨ ਕਰਦੇ ਹੋਏ ਜੇ ਸਾਡੀ ਭਾਵਨਾਵਾਂ ਹੈਗੀ ਆ ਅਸੀਂ ਆਪਣੀ ਮਾਂ ਦੇ ਪ੍ਰਤੀ ਜਾਂ ਅਸੀਂ ਦੇਵੀ ਦੇਵਤਾਵਾਂ ਦੇ ਪ੍ਰਤੀ ਅਸੀਂ ਨੱਚ ਕੇ ਖੁਸ਼ੀ ਜ਼ਾਹਰ ਕਰ ਸਕਦੇ ਆ ਆਪਣੇ ਪਰਿਵਾਰ ਦੇ ਵਿੱਚ ਸਾਡਾ ਪਰਿਵਾਰ ਆ ਸਾਡੇ ਰਿਸ਼ਤੇਦਾਰ ਨੇ ਸਾਡੇ ਭੈਣ ਭਰਾ ਸਾਡਾ ਸਮਾਜ ਹੈ ਅਸੀਂ ਉਹਨਾਂ ਦੇ ਵਿੱਚ ਬੈਠ ਕੇ ਕਰਦੇ ਆ ਅਸੀਂ ਕੋਈ ਬਾਹਰ ਕੋਈ ਮੁਜਰਾ ਥੋੜਾ ਹੋਰ ਹੈ ਉੱਥੇ ਕੋਈ ਜਿਹੜਾ ਉਹਨਾਂ ਨੇ ਕਿਹਾ ਨੰਬਰ 2 ਗੱਗੀ ਪੰਡਤ ਜੀ ਦੁਆਰਾ ਇੱਕ ਬਿਆਨ ਦਿੱਤਾ ਗਿਆ ਕਿ ਅਮਰਤਪਾਲ ਮਹਿਰ ਉਹਨੇ ਜੋ ਕੀਤਾ ਬਹੁਤ ਵਧੀਆ ਕੀਤਾ ਗਿਆ ਇੱਕ ਹਿੰਦੂ ਤਖਤ ਮੁਖੀ ਹੋ ਕੇ ਤੁਸੀਂ ਇਹ ਬਿਆਨ ਦਉ ਤੁਸੀਂ ਤਾਂ ਉਹਨੂੰ ਸਾਈਡ ਕਰ ਰਹੇ ਹੋ ਤੁਸੀਂ ਇਹਦਾ ਮਤਲਬ ਉਹਦੀ ਥਾਪੀ ਦੇ ਰਹੇ ਹੋ ਉਹਨੂੰ ਵੀ ਕੋਣੇ ਗਲਤ ਕੰਮ ਕੀਤਾ ਇੱਕ ਤੁਸੀਂ ਥਾਪਨਾ ਦੇ ਰਹੇ ਹੋ ਉਹਨੂੰ ਇਸ ਚੀਜ਼ ਦੀ ਅਸੀਂ ਗਲਤ ਮੰਨਦੇ ਹਾਂ ਵੀ ਗੱਗੀ ਪੰਡਤ ਜੀ ਨੇ ਜਿਹੜਾ ਬਿਆਨ ਦਿੱਤਾ ਉਹ ਇਸ ਬਿਆਨ ਤੇ ਆਪਣੀ ਸਪਸ਼ਟੀਕਰਨ ਦੇਣ ਵੀ ਮੈਂ ਇਹ ਜਿਹੜਾ ਬਿਆਨ ਦਿੱਤਾ ਹੈ ਅਮਰਤਪਾਲ ਮਹਿਰ ਦੇ ਹੱਕ ਦੇ ਗਲਤ ਦਿੱਤਾ ਹੈ ਬਾਕੀ ਅਸੀਂ ਸਮਾਜ ਨੂੰ ਬੇਨਤੀ ਕਰਦੇ ਆ ਵੀ ਜਿੱਥੇ ਵੀ ਤੁਹਾਡੇ ਜਿਤੇ ਆਲੇ ਦੁਆਲੇ ਇਹੋ ਜਿਹੀ ਕੋਈ ਗਲਤ ਕੰਮ ਹੁੰਦੇ ਆ ਸਰਕਾਰ ਦੇ ਬਹੁਤ ਸਾਰੇ ਐਸੇ ਵਿਭਾਗ ਆ ਗਏ ਨੇ ਉਹਨਾਂ ਨੂੰ ਸ਼ਿਕਾਇਤ ਦਿੱਤੀ ਜਾਵੇ ਇਹ ਨਹੀਂ ਹੈ ਵਿਆਪ ਹਥਿਆਰ ਚੱਕ ਕੇ ਆਪਾਂ ਸਮਾਜ ਦੇ ਵਿੱਚ ਹੱਤਿਆਵਾਂ ਦਾ ਜੋਰ ਸ਼ੁਰੂ ਕਰ ਦਈਏ ਗੈਂਗਸਟਰ ਬਣ ਜਾਈਏ ਅਸੀਂ